ਅੱਜ ਰਾਮਬਾਗ ਪਾਣੀ ਵਾਲੀ ਟੈਂਕੀ ਦੇ ਨੇੜੇ ਰੇੜੀਆਂ ਲਗਾਉਣ ਵਾਲੇ ਲੋਕਾਂ ਦੇ ਕਾਰਪੋਰੇਸ਼ਨ ਵੱਲੋਂ ਹਟਾਏ ਗਏ ਖੋਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਪੀੜਤ ਲੋਕਾਂ ਨੇ ਦੱਸਿਆ ਕਿ ਸਾਡੇ ਖੋਖੇ ਕਾਫੀ ਲੰਬੇ ਸਮੇਂ ਤੋਂ ਲੱਗਦੇ ਆ ਰਹੇ ਹਨ ਤਕਰੀਬਨ 40 ਸਾਲਾਂ ਤੋਂ ਇਨ੍ਹਾਂ ਖੋਖਿਆਂ ਵਿੱਚ ਅਸੀਂ ਆਪਣਾ ਕਾਰੋਬਾਰ ਚਲਾ ਕੇ ਘਰਾਂ ਦੀ ਰੋਜੀ ਰੋਟੀ ਚਲਾ ਰਹੇ ਹਾਂ ਅੱਜ ਕਾਰਪੋਰੇਸ਼ਨ ਵੱਲੋਂ ਸਾਨੂੰ ਬਿਨਾਂ ਇਤਲਾਹ ਕੀਤੇ ਹੀ ਸਾਡੇ ਖੋਖਿਆਂ ਦੀ ਤੋੜਪਾਨ ਕੀਤੀ ਗਈ ਜਿਸ ਕਾਰਨ ਅਸੀਂ ਬੇਰੋਜ਼ਗਾਰ ਹੋ ਰਹੇ ਹਾਂ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਸਾਡੇ ਖੋਖਿਆਂ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ ਉਹ ਸਾਡਾ ਹਰਜਾਨਾ ਦਿੱਤਾ ਜਾਵੇ ਅਗਰ ਐਸਾ ਨਹੀਂ ਹੁੰਦਾ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਅਤੇ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਖਬਰ ਅੱਜ ਤੱਕ ਤੋਂ ਅਮਿਤ ਕੁਮਾਰ ਦੀ ਖਾਸ ਰਿਪੋਰਟ ਪ੍ਰੈਸ਼ਰ ਮੁਦਦ ਅੰਮ੍ਰਿਤ ਸਰਕਾਰ ਪ੍ਰੈਸ਼ਰ ਮੁਦਦ ਮੇਰਾ ਨਾਮ ਪੰਕਜਾ ਜੀ ਕਿਹਦੇ ਇਥੇ ਮੈਡੀਸਨ ਸ਼ੋਪ ਆ ਕਿਹੜਾ ਇਲਾਕਾ ਜੀ ਕੋਟ ਆਦਮਾ ਸਿੰਘ ਰਾਮਬਾਗ ਦੇ ਵਿੱਚ ਅਸੀਂ ਵਸਦੇ ਆ ਜੀ ਜੇ ਆ ਲੜਕੇ ਜੇ ਸਾਡੇ ਭਰਾ ਜੇ ਗਲਤ ਕੰਮ ਛੱਡ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਖੋਖਿਆਂ ਵਿੱਚ ਕੰਮ ਕਰਦੇ ਵੇ ਤੇ ਜੇ ਸਰਕਾਰ ਜੰਪ ਕਾਰਪੋਰੇਸ਼ਨ ਉਹਨਾਂ ਨੂੰ ਖੋਖਿਆਂ ਤੋਂ ਤੋੜੇਗੀ ਤੇ ਫਿਰ ਮਜਬੂਰ ਕਰੇਗੇ ਕਰਨਗੇ ਕਿ ਗਲਤ ਕੰਮ ਹੀ ਕਰੋ ਕਿਸ ਕਿਸ ਚੀਜ਼ ਦੇਖੋ ਫਿਰ ਦੇਖੋ ਜੀ ਆ ਖੋਖੇ ਕੀ ਆ ਜੀ ਗੋਲਡ ਡਰਿੰਕ ਖਾਣ ਪੀਣ ਦਾ ਸਮਾਨ ਕੀ ਲੱਗਦਾ ਕਿ ਕਿਸੇ ਦੀ ਇਹ ਸ਼ਹਿਦ ਦੇ ਨਾਲ ਖੋਖੇ ਤੋੜੇ ਗਏ ਦੇਖੋ ਜੀ ਆ ਆ ਸਰ ਜਿਵੇਂ ਜੋ ਵੀ ਹੈਗਾ ਵਾ ਤੇ ਇੱਥੇ ਜੋ ਇਹਨਾਂ ਨੇ ਮੱਲੇ ਸਾਰੀ ਜਗ੍ਹਾ ਤੁਹਾਡੇ ਸਾਹਮਣੇ ਹੀ ਆ ਖੋਖੇ ਦੇ 4 4 ਫੁੱਟ ਦੇ ਨੇ ਇਹਨਾਂ ਨੇ ਵਿਚਾਰਿਆ ਨੇ ਕੀ ਮੱਲਾ ਦੀ ਜਗ੍ਹਾ ਮਾਕਾ ਵਾਸੀਆਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੂੰ ਖਲਾਟ ਹੋਏ ਆ ਜਿਸ ਤਰ੍ਹਾਂ ਪੌੜੀਆਂ ਵਾਲੇ ਆ ਜਾਂ ਉਹਦੇ ਉੱਤੇ ਤੂਫਾਨ ਆ ਉਹ ਸ਼ੀਸ਼ੇ ਕੁੱਟਦੇ ਹੋਏ ਆ ਹਾਂਜੀ ਲੇਕਿਨ ਬਤਾ ਜਿਹੜੇ ਆ ਕਿੰਨੇ ਕੁ ਅੱਗੇ ਪਏ ਆ 10 10 12 12 20 20 ਫੁੱਟ ਦੇ ਵਧਾ ਪਏ ਆ ਜੀ ਇਹ ਲੱਗਦਾ ਜਾਇਜ ਹੈਗੇ ਨਹੀਂ ਆ ਬਿਲਕੁਲ ਹੈ ਜਾਇਜ ਹੈ ਦੇਖੋ ਜੇ ਜੇ ਸਾਡੇ ਖੋਖਿਆਂ ਨਾਲ ਚੁੱਪਦੇ ਬੈਠੇ ਫਿਰ ਉਹ ਸਾਰੇ ਦੇਖੋ ਤੁਸੀਂ ਕਿਹੜੇ ਖੋਖੇ ਲਾਇਆ ਜਾਦਾ ਪਿਛਲੇ ਕਿੰਨੇ ਟਾਈਮ ਤੋਂ ਲਾ ਰਹੇ ਆ ਆ 40 40 ਸਾਲ ਤੋਂ ਆ ਜੀ ਅੱਜ ਸਾਡੇ ਆਉਣ ਤੋਂ ਪਹਿਲਾਂ ਦੇ ਹੀ ਤੁਹਾਨੂੰ 35 ਸਾਲ ਹੋਏ ਆ ਮੱਲੇ 'ਚ ਸਾਡੇ ਤੋਂ ਪਹਿਲਾਂ ਲੱਗੇ ਹੋਏ ਆ ਖੋਖੇ ਅੱਜ ਕਿੰਨਾ ਵੱਡਾ ਖੋਖੇ ਹਟਾਏ ਗਏ ਕਾਰਪੋਰੇਸ਼ਨ ਵੱਲੋਂ ਕਾਰਪੋਰੇਸ਼ਨ ਆਈ ਹੀ ਉਹਨਾਂ ਨੇ ਖੋਖਿਆਂ ਨੂੰ ਤੋੜਦਾ ਜੀ ਜੇ ਜੇ ਆ ਮੁੰਡੇ ਕੰਮ ਕਰਦੇ ਵੇ ਆਪਣੇ ਮਿਹਨਤ ਨਾਲ ਕੰਮ ਕਰਨਾ ਚਾਹੁੰਦੇ ਆ ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ ਨਾ ਕਿ ਇਹਨਾਂ ਦੇ ਖੋਖੇ ਤੋੜ ਕੇ ਉਹਨਾਂ ਨੂੰ ਮਜ 40 ਸਾਲਾਂ ਬਾਅਦ ਹੀ ਕਿਉਂ ਪ੍ਰਸ਼ਾਸਨ ਤੋਂ ਇਹ ਜਿਹੜਾ ਤਰੰਗ ਚੱਲਣਾ ਆ ਜੀ ਇਹ ਤਾਂ ਸਮਝ ਤੋਂ ਬਾਹਰ ਹੈ ਜੀ ਇਹ ਕੀ ਗੇਮ ਚੱਲ ਰਹੀ ਦੀ ਪਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨਾਂ ਨੇ ਵਾਅਦੇ ਕੀਤੇ ਕਿ ਬੇਰੋਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਹੁਣ ਕੀ ਜਿਹੜੇ ਕੰਮ ਵਿਚਾਰੇ ਦਿਹਾੜੀ ਦੀ ਟੱਪੇ ਕਰ ਰਹੇ ਆ ਉਹਨਾਂ ਨੂੰ ਵੀ ਬੇਰੋਜ਼ਗਾਰ ਕੀਤਾ ਜਾ ਰਿਹਾ ਕੀ ਕਰ ਬਿਲਕੁਲ ਜੀ ਦੇਖੋ ਜੀ ਸਭ ਤੋਂ ਵੱਡੀ ਐਗਜ਼ਾਮਪਲ ਸਾਡੇ ਮਹੱਲੇ 'ਚ ਆ ਕਿ ਆ ਸਭ ਮੁੰਡੇ ਬੇਰੋਜ਼ਗਾਰ ਕੀ ਕਰਨ ਕਿੱਥੇ ਜਾਣ ਜੀ ਉਹ ਖੋਖੇ ਲਾ ਕੇ ਆਪਣਾ ਕਾਰੋਬਾਰ ਆਪਣਾ ਘਰ ਚਲਾ ਰਹੇ ਆ ਤਾਂ ਉਹਨਾਂ ਨੂੰ ਚਲਾਣ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਕੀ ਮੰਗ ਕਰ ਪ੍ਰਸ਼ਾਸਨ ਤੋਂ ਅਸੀਂ ਮੰ ਇਹਨਾਂ ਨੂੰ ਸੋਗ ਹੱਲਾਸ਼ੀਰੀ ਦਿੱਤੀ ਜਾਵੇ ਕਿ ਆ ਵੀ ਆਪਣਾ ਕੰਮ ਕਰਨ ਤੇ ਆਪਣਾ ਕੰਮ ਵਿਧਾਨ ਨਾ ਕਿ ਇਹਨਾਂ ਨੂੰ ਤੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਆ ਗਲਤ ਕੰਮ ਕਰਨ ਕੀ ਲੱਗਦਾ ਕਿ ਇਹਨਾਂ ਨੂੰ ਫੇਰ ਥੋਕੇ ਜਾਂ ਕੋਈ ਜਗਾ ਦਿੱਤੀ ਜਾਵੇ ਇਹਨਾਂ ਨੂੰ ਬਿਲਕੁਲ ਜੀ ਇਹਨਾਂ ਨੂੰ ਇਹਨਾਂ ਨੂੰ ਜਗਾ ਦਿੱਤੀ ਜਾਵੇ ਨਾ ਲੋਡ ਕੀਤਾ ਜਾਵੇ ਜਗਾ ਜਿੱਥੇ ਕੰਮ ਕਰਦੇ ਉਥੇ ਉਹਨਾਂ ਨੂੰ ਉਹਨਾਂ ਨੂੰ ਜਗਾ ਮਿਲੇ ਤੇ ਜਿਹੜਾ ਨੁਕਸਾਨ ਆ ਉਹ ਨੁਕਸਾਨ ਭਰਵਾਈ ਕਰਨ ਤੇ ਜਿਹੜੇ ਨਾਜਾਇਜ਼ ਜਗਾ ਨੂੰ ਕਬਜ਼ਾ ਕਰੀ ਬੈਠੇ ਉਹਨਾਂ ਦਾ ਕੀ ਜਿਹੜੇ ਤੇ ਨਿਆ ਜਗਾ ਉਹਨਾਂ ਦੇ ਕਾਰਵਾਈ ਕਰੇਗਾ ਆਪਣੀ ਕਾਰਪੋਰੇਸ਼ਨ ਆਪਣੇ ਮੁਤਾਬਕ ਪਰ ਅਸੀਂ ਇਹ ਮੰਗ ਕਰਦੇ ਹਾਂ ਜੀ ਜਿਹੜੇ ਆ ਆ ਬੰਦੇ ਜਿਹੜੇ ਸਾਡੇ ਸਾਡੇ ਭਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਸਹੀ ਤਰੀਕਾ ਨਾਲ ਕੰਮ ਕਰਨ ਦਿੱਤਾ ਜਾਵੇ ਨਾ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਆਪਣਾ ਗਲਤ ਕੰਮ ਕਰਨ ਸ਼ਰਾਬਾਂ ਵੱਲ ਜਾਣ ਫੇਰ ਦੁਬਾਰਾ ਉਰਫ ਗੁੱਗੂਆ ਮੈਂ ਭਾਜੀ ਪਹਿਲੇ ਅੱਜ ਤੋਂ 2-3 ਮਹੀਨੇ ਪਹਿਲੇ ਸ਼ਰਾਬ ਦਾ ਕੰਮ ਕਰਦਾ ਸੀ ਉਸ ਤੋਂ ਬਾਅਦ ਮੈਂ ਭਾਜੀ ਸ਼ਰਾਬ ਦਾ ਕੰਮ ਬੰਦ ਕਰਕੇ ਮੈਂ ਜੇਲੇ ਮੰਨੇ ਨਿਆਏ ਪਰਚੇ ਵੀ ਉਸ ਤੋਂ ਬਾਅਦ ਮੈਂ ਖੋਖਾ ਲਾਇਆ ਆਪਣਾ ਰੇੜੀਆਂ ਲਾਈਆਂ ਮੈਨੂੰ ਹੁਣ ਰੇੜੀਆਂ ਵੀ ਨਹੀਂ ਲਾਣ ਦਿੱਤੇ ਮੈਂ ਕਿਹੜੇ ਪੰਨੇ ਜਾਵਾਂ ਭਾਜੀ ਅੱਜ ਮੈਨੂੰ ਇੱਕ ਦਿਨ ਦਾ ਟਾਈਮ ਦੇ ਕੇ ਗਏ ਨੇ ਉਹ ਕਹਿੰਦੇ ਕਿ ਆਪਣਾ ਖੋਖਾ ਛੁਕਲਾ ਨਹੀਂ ਤੇ ਖੋਖਾ ਤੋੜ ਦੇਣਾ ਇੱਕ ਇਹ ਖੋਖਾ ਹੈਗਾ ਭਾਜੀ ਜਿਹੜਾ ਇੱਧਰ ਤੋੜਤਾ ਉਹਨਾਂ ਨੇ 6-6 ਫੁੱਟ ਦੀਆਂ ਦੁਕਾਨਦਾਰਾਂ ਨਾਲ ਕੋਈ ਵੰਸ ਵਾਲੇ ਕੋ ਸਾਰੀਆਂ ਪਰਚੀਆਂ ਨੇ ਤੇ ਇਹ 20-20 20-20 25-25 ਫੁੱਟ ਜਗਾ ਮਲ ਕੇ ਬੈਠੇ ਨੇ ਇੰਨਾ ਮਲ ਕੁਝ ਨਹੀਂ ਆ ਕੋਈ ਇੰਨਾ ਵਾਰ ਸਰਕਾਰ ਨਹੀਂ ਆਂਦੀ ਕੋਈ ਕਾਰਪੋਰੇਸ਼ਨ ਨਹੀਂ ਆਂਦੀ ਭਾਜੀ ਕਿਉਂ ਮਾਰੇ ਬੰਦੇਆਂ ਨਾਲ ਧੱਕਾ ਕਰਦੇ ਨੇ ਕਿਹੜੇ ਬੰਨੇ ਜਾਈਏ ਖੋਹਾਂ ਲੁੱਟਾਂ ਕਰੀਏ ਸਮਾਂ ਦੇ ਵਿੱਚ ਹੀ ਹੈ ਕੀ ਕਰੀਏ ਦੱਸੋ ਕਿੱਥੇ ਜਾਈਏ ਭਾਜੀ ਆਪਾਂ ਤੇ ਤੁਹਾਨੂੰ ਨੋਟਿਸ ਭੇਜ ਦਿੱਤਾ ਸੀ ਨੋਟਿਸ ਭਾਜੀ ਕੋਈ ਨੋਟਿਸ ਨਹੀਂ ਕੱਲ ਕੱਲ ਬਸ ਆਏ ਸੀਗੇ ਧਮਕੀ ਲਾ ਕੇ ਗਏ ਨੇ ਕਿ ਇਹ ਚੁੱਕ ਲੋ ਤੁਹਾਡਾ ਤੋੜ ਦੇਣਾ ਜੇ ਹੋਰ ਕੁਝ ਨਹੀਂ ਮੈਨੂੰ ਕਹਿ ਕੇ ਗਏ ਅੱਜ ਪਰਚੀ ਘਟਾਈ ਕਰ ਪਰਚੀ ਭਾਜੀ ਹੋਰ ਵੀ ਖੋਖੇ ਸ਼ਹਿਰ ਦੇ ਵਿੱਚ ਲੱਗੇ ਨੇ ਉਹ ਤੁਹਾਨੂੰ ਰਾਮਬਾਗ ਚੌਂਗ ਦੇ ਵਿੱਚ ਦਿਖਾਵਾਂ ਸਾਬ ਬੰਨੇ ਖੋਖੇ ਲਗੇ ਉਹਨਾਂ ਵੱਲ ਕੋਈ ਨਹੀਂ ਆਂਦਾ ਕਿਉਂਕਿ ਉਧਰੋਂ ਮੋٹے ਪੈਸੇ ਜਾਂਦੇ ਨੇ ਉਧਰ ਕੋਈ ਨਹੀਂ ਵੜਦਾ ਭਾਜੀ ਸਾਡੇ ਕੋਲ ਪਰਚੀ ਪਰਚੀ ਲੋਨੀ ਪਰਚੀ ਲਵਾ ਪਰਚੀ ਪਰਚੀ ਕਹਿਣਗੇ ਆਪਾਂ ਜੋ ਸਰਕਾਰ ਨੂੰ ਕਾਰਪੋਰੇਸ਼ਨ ਨੂੰ ਮਹੀਨਾ ਦੇਵਾਂਗੇ ਆਪਾਂ ਜੋ ਸਾਡੇ ਕੋਲ ਪਰਚੀ ਪਰਚੀ ਘਟਾਲਣ ਕੋਈ ਗੱਲ ਨਹੀਂ ਭਾਈ ਜਿੰਨਾ ਮਹੀਨਾ ਬਣੇਗਾ ਆਪਾਂ ਦੇਵਾਂਗੇ ਭਾਜੀ ਲੱਗਦਾ ਨਹੀਂ ਤੁਹਾਨੂੰ ਮਜਬੂਰ ਕਰਨ ਤੇ ਫੇਰ ਭਾਜੀ ਮਜਬੂਰ ਮਜਬੂਰ ਕਰਦੇ ਵੇ ਸਾਨੂੰ ਬਾੜੇ ਕੰਮ ਫੇਰ ਨਸ਼ੇ ਫੇਰ ਨਸ਼ੇ ਵੇਚਣ ਫੇਰ ਮਜਬੂਰ ਕਰਦੇ ਵੇ ਭਾਜੀ ਆਪਾਂ ਕਿੱਥੇ ਜਾਈਏ ਦੱਸੋ ਸਾਨੂੰ ਦੱਸ ਦੇਣੀ ਆ ਤੇ ਸਾਨੂੰ ਕੋਈ ਨੌਕਰੀ ਦੇ ਦੇਣ ਆਪਾਂ ਨਹੀਂ ਵਾਰ ਨਹੀਂ ਕੋਈ ਕੋਈ ਵਾਰਨਿੰਗ ਦਿੱਤੀ ਕੋਈ ਵਾਰ ਸਿੱਧਾ ਆਗੇ ਬਾਜੀ ਖਤ ਇੱਕ ਇੱਕ ਬਲਟਿਆ ਬਾਜੀ ਇੱਕ ਦੀ ਇੱਕ ਦੀ ਇੱਕ ਰੇੜੀ ਇੱਕ ਇੱਕ ਦਾ ਸਮਾਨ ਵਾਰਨਿੰਗ ਦੇ ਗਏ ਬਾਜੀ ਇਹਦੀ ਵੀ ਵਾਰਨਿੰਗ ਇਹਦੀ ਵਾਰਨਿੰਗ ਸਮਾਨ ਬਾਜੀ ਕੱਢ ਲਿਆ ਵਿੱਚੋਂ ਸਲੋ ਸਮਾਨ ਤੇ ਨਹੀਂ ਕੋਈ ਨੁਕਸਾਨ ਹੋਇਆ ਸਾਡਾ ਸਮਾਨ ਆਪਾਂ ਕੱਢ ਲਿਆ ਬਾਜੀ ਵਿੱਚੋਂ ਕਾਰਪੇਸ਼ਨ ਤੋਂ ਇਹੋ ਹੀ ਮੰਗ ਕਰਦੇ ਹਾਂ ਜੀ ਸਾਡੀਆਂ ਅੱਡੇ ਜਿਹੜੇ ਹੈਗੇ ਆ ਲਗਵਾਏ ਲਗਵਾਏ ਜਾਣ ਜੋ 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 ਬੰਦੀ ਪਰਚੀ ਲਈ ਜਾਂਦੀ ਜੋ ਬੰਦੀ ਦੇਣਦਾਰ ਆ ਰਹੇ ਸਾਰੇ ਗੁਰੂ ਪ੍ਰਸਾਦਨ ਸਾਡੀ ਅਪੀਲ ਸੁਣੀ ਜਾਵੇ ਇਹਨਾਂ ਨੂੰ ਕੋਈ ਨਾ ਕੋਈ ਦੇ ਵਿੱਚ ਸੈਂਕੜੇ ਹੀ ਖੋਖੇ ਨੇ ਨਜ਼ਾਇਜ਼ ਰੇੜੀਆਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਰੇੜੀਆਂ ਵਾਲੇ ਖੁਦ ਸ਼ਰਾਬ ਪੀ ਲਾਂਦੇ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਲੇਕਿਨ ਇਹ ਬੱਚੇ ਮਾੜੇ ਕੰਮ ਕਰਦੇ ਸੀ ਸ਼ਰਾਬ ਵੇਚਦੇ ਸੀ ਅਗਰ ਹੁਣ ਆਪਣੇ ਛੋਟੇ ਛੋਟੇ ਬੱਚੇ ਪਾਲਣ ਵਾਸਤੇ ਰੇੜੀ ਲਗਾ ਕੇ 5-5 10-10 ਰੁਪਏ ਦਾ ਚਿਪਸ ਦਾ ਪੈਕੇਟ ਵੇਚ ਕੇ ਗੁਜ਼ਾਰਾ ਕਰਨਾ ਚਾਹੁੰਦੇ ਨੇ ਉਹ ਵੀ ਗਵਰਨਮੈਂਟ ਕੋਲ ਬਰਦਾਸ਼ਤ ਨਹੀਂ ਹੁੰਦਾ ਸਾਡੀ ਇਹ ਮੰਗ ਹੈ ਪ੍ਰਸ਼ਾਸਨ ਕੋਲ ਕਿ ਇਹਨਾਂ ਬੱਚਿਆਂ ਦੀ ਲਾਈਫ ਬਾਰੇ ਕੋਈ ਸੋਚਿਆ ਹੋਵੇ ਜਾਂ ਤੇ ਇਹਨਾਂ ਨੌਕਰੀ ਦਿੱਤੀ ਜਾਵੇ ਜੈਸੇ ਕੰਮ ਦੇ ਵਿੱਚ ਇਹਨਾਂ ਦਾ ਸਹਿਯੋਗ ਕਰਕੇ ਇਹਨਾਂ ਨੂੰ ਪਰਚੀ ਹੁੰਦੀ ਹੈ ਮਸਲਾ ਕਿ ਇਹ ਆ ਵੀ 44 47 ਸਾਲ ਦਾ ਹੈ ਸਾਡਾ ਰੇੜੀ ਲਾਉਂਦੇ ਆ ਇਹਦਾ ਪਾਪਾ ਨੂੰ ਪਿਆਰਾ ਪਿਆਰਾ ਲਾਜ ਹੋ ਗਿਆ ਅੱਛਾ ਬੱਚੇ ਮੇਰੇ ਦੋਨੇ ਵਿਆਹ ਦੇਣਾ ਮੈਂ ਰੋਟੀ ਨਹੀਂ ਖਾਣੀ ਕਿ ਤੂੰ ਆਹੀਂ ਕਿੱਥੇ ਜਾਣਾ ਹੈ ਹੈ ਉਹਨਾਂ ਦੇ ਬੱਚੇ ਆ ਉਹ ਮੈਨੂੰ ਕਿੰਨਾ ਕ ਪੁੱਛਣਗੇ ਕਿਸ ਚੀਜ਼ ਨੂੰ 45 ਸਾਲ ਕੇ ਇਸ ਚੀਜ਼ ਦਾ ਡਾਈ ਪੁੱਛਿਆ ਦਾ ਡਾਈ ਉਹਨ ਕੰਮ ਨਹੀਂ ਹੈਗਾ ਤੇ ਮਾੜਾ ਮੋਟਾ ਇਤੋਂ ਕੀ ਬਚਦਾ ਵੇ ਸੱਤ ਕੀ ਬਚਦਾ ਮਾੜਾ ਮੋਟਾ ਇੰਦੇ ਕਾਰੋਬਾਰ ਵਾਹੇ ਮਾਰ ਕੇ ਕੀਤਾ ਆ ਉਹਨਾਂ ਵੱਲੋਂ ਬੰਦ ਕਰਵਾਇਆ ਗਿਆ ਮੈਂ ਕਿ ਉਹਨੂੰ ਚਲਾ ਕਾਰਪਰੇਸ਼ਨ ਨਾਲੋਂ ਤੋੜਨ ਆਈ ਅੱਜ ਤੋੜਨ ਆਈ ਇਹ ਤੱਕ ਦੇਖ ਕੇ ਹਾਂਜੀ ਕੀ ਕਾਰਨ ਬਣਿਆ ਤੋੜਨ ਦਾ ਕਾਰਨ ਕਿ ਉਹਨਾਂ ਨੂੰ ਪਤਾ ਹੋਵੇ ਕਿਸੇ ਨੂੰ ਤਕਲੀਫ ਹੋਈ ਆ ਪਤਾ ਨਹੀਂ ਕਾ ਪਿਛੇ ਕੀ ਆ ਤਕਲੀਫ ਹੋਈ ਆ ਸਾਰਾ ਬਾਜ਼ਾਰ ਛੱਡ ਕੇ ਜਿਹੜਾ ਮਗਰੋਂ ਲੱਗੇ ਉਹਨਾਂ ਨੂੰ ਤਕਲੀਫ ਹੋਈ ਆ ਤੁਹਾਨੂੰ ਲੱਗਦਾ ਕਿਸੇ ਦੀ ਸ਼ਹਿਰ ਦੇ ਨਾਲ ਹੀ ਆ ਗਈ ਦੀ ਸ਼ਹਿਰ ਨਾਲ ਹੈ ਇਹ ਸਾਰੇ ਸਾਰੇ ਨਾਲ ਓਏ ਸਾਰੇ ਸਾਰੇ ਨਾਲ ਸ਼ਹਿਰ ਦੇ ਨਾਲ ਉਹ ਜਿਹੜੀ ਮਾਰਕੀਟ ਆ ਸਾਰੀ ਜਿਹੜੀ ਆ ਉਹ ਬਿਲਕੁਲ ਲੀਗਲ ਹੈ ਜਾਂ ਨੀ ਲੀਗਲ ਹੈ ਅਨਲੀਗਲ ਆਹ ਲੀਗਲ ਆਹ ਮੰਗ ਕਰਦਾ ਹੁਣ ਕੋਈ ਇਹੋ ਮਾਮਲਾ ਕਰਦੇ ਕਿ ਸਾਡਾ ਕਾਰੋਬਾਰ ਕੋਈ ਕਾਰੋਬਾਰ ਕਰਨਾ ਆਹੀ ਕਾਰੋਬਾਰ ਕਰਨਾ ਹੈ ਰੋਟੀ ਕਿਤੋਂ ਕਾਣੀ ਆ 10000 ਬੰਦੇ ਹੈਗੇ ਆ ਅਸੀਂ ਹਾਂ 500 ਕਰੀਏ ਹਾਂ ਜੀ ਭਾਈ ਇਹ ਕੀ ਕਰੀਏ 500 ਰੁਪਏ ਦੀ ਰੋਜ਼ ਮੇਰੇ ਆਦਮੀ ਤੋ ਆਈ ਹੁੰਦੀ ਆ ਮੈਂ ਇਹਨਾਂ ਕੋਲੋਂ ਕਿੱਥੋਂ ਲੈਣੀ ਫਿਰ ਸਰਕਾਰ ਹੀ ਮਜਬੂਰ ਕਰਦੀ ਆ ਸਾਨੂੰ ਮਾੜੇ ਕੰਮ ਕਰਨ ਤੋਂ ਸਰਕਾਰ ਹੀ ਮਜਬੂਰ ਸਭ ਕੋਈ ਸਰਕਾਰ ਹੀ ਕਰਦੀ ਆ ਅਨਿਆਜ ਕੋਈ ਬੰਦਾ ਕੋਈ ਬੰਦਾ ਕੰਮ ਕਰਦਾ ਕੋਈ ਬੰਦਾ ਸਾਨੂੰ ਕੰਮ ਬੰਦੇ ਕੋਈ ਬੰਦਾ ਮਾੜਾ ਨਹੀਂ ਬੰਦਾ ਮਾੜਾ ਸਰਕਾਰ ਬਣਾਉਂਦੀ ਆ ਸਰਕਾਰ ਬਣਾਉਂਦੀ ਕੰਮ ਨਹੀਂ ਕੋਈ ਮਿਹਨਤ ਕਰਦੇ ਵੇ ਮੈਂਤਰੀ ਕਰਨ ਦਿੰਦੀ ਸਰਕਾਰ ਸਾਨੂੰ ਕਮੇਟੀ ਵਾਲੇ ਆਣਦੇ ਦੱਬਾ ਸੜਕ ਨੂੰ ਜਾਮ ਕਰਦਾਂਗੇ ਕੱਲ ਕਮੇਟੀ ਵਾਲੇ ਆਣ ਕੇ ਕੱਲ ਸਾਡਾ ਖੋਖਾ ਚੋਕ ਨੂੰ ਅੱਪਾ ਸੜਕ ਜਾਮ ਕਰਾਂਗੇ ਅਪਾ ਜੇ ਸਾਡੇ ਸਾਡੀ ਰੋਜੀ ਰੋਟੀ ਨੂੰ ਹੱਥ ਪਾਣਗੇ ਆਪਾਂ ਆਪਣਾ ਨੁਕਸਾਨ ਕਰਾਂਗੇ ਠੀਕ ਹੈ ਭਾਜੀ ਬਸ ਸਾਡੀ ਇਹੋ ਹੀ ਬੇਨਤੀ ਆ ਕਿ ਸਾਨੂੰ ਰੋਟੀ ਨੂੰ ਇਹਨਾਂ ਨਾਲ ਕੋਈ ਗੱਲ ਨਹੀਂ ਆਪਾਂ ਸਾਡੇ ਦਾ ਸਮਝ ਨਹੀਂ ਪਤਾ ਨਹੀਂ ਕਰਦੇ ਸ਼ਰਾਬੀ ਇਹ ਕਹਿੰਦੇ ਮੇਰੇ ਘਰ ਦੇ ਬੱਚੇ ਵੀ ਛੂਹ ਲੈਂਦੇ ਆ ਨਾਂ ਲਿਆ ਘੇੜੇ ਭਾਜੀ ਹੋਰ ਕੋਈ ਗੱਲ ਕਰਦੇ ਹੋਰ ਕੋਈ ਗੱਲ ਹਾਂਜੀ ਬੋਲੋ ਜੀ ਮੁਬਾਰਕ ਪੰਜਾਬ ਸਰਕਾਰ ਮੁਬਾਰਕ ਬਹਿਰ ਮੇ ਰੋਜੀ ਰੋਟੀ ਹੈ ਕਿ ਮਕੇ ਮਰਨੇ ਦੇ ਮੁਬਾਰਕ ਨਿਕ ਨਿਕ ਕੇ ਰਹੇ ਸਾਡੇ ਵੀ ਨੰਨੇ ਸਾਡੇ ਆਹੀ ਉਹਨਾਂ ਨੂੰ ਆ ਨਹੀਂ ਲਿਆ ਉਹਨਾਂ ਬਾਹਰ ਹੈ ਗਏ ਹਾਂ ਇਹ ਹਫਤੇ ਵਾਸਤੇ ਉਹਨੂੰ ਵੱਡੇ ਠਾਣੇ ਚ ਲਾ ਗਏ ਉਧਰੋਂ ਮੇਰੀ ਰੋਜੀ ਰੋਟੀ ਨੂੰ ਪੁੱਠੀ ਕਰ ਦਿੰਦਾ ਕਿਹਨੇ ਦੇਣੀ ਮੈਨੂੰ ਰੋਟੀ ਰੋਟੀ ਕਿਹਨੇ ਦੇਣੀ ਮੈਨੂੰ ਕਿੰਨੇ ਗਣੀ ਸਮਰ ਸਿੰਘ ਗਲੀ ਨੰਬਰ ਬਾਂਸਾ ਵਾਲਾ ਬਾਜ਼ਾਰ ਬੱਚੇ ਮਛਾਰੇ ਮਿਹਨਤ ਕਰਨ ਦੇ ਉਹਨਾਂ ਦੀ ਰੇੜੀਆਂ ਚ ਕਾਤੀਆਂ ਕੂੜਾ ਇੱਕ ਐ ਢੇਰੀ ਇੱਕ ਓ ਢੇਰੀ ਜੋ ਇੱਕ ਦੇਖੋ ਸਾਡੇ ਕੋਈ ਗਲੀ ਚ ਝਾੜੂ ਵਾਲਾ ਨਹੀਂ ਜਾਂਦਾ ਪਾਣੀ ਸਾਫ ਨਹੀਂ ਕੋਈ ਸਾਡੀ ਗਲੀ ਚ ਝਾੜੂ ਵਾਲਾ ਨਹੀਂ ਜਾਂਦਾ ਪਾਣੀ ਦੀ ਕੋਈ ਇੰਨੀ ਪ੍ਰੋਬਲਮ ਹੈ ਸਾਨੂੰ ਕੋਈ ਇਥੋਂ ਨੰਗਣਾ ਮੁਸ਼ਕਿਲ ਹੁੰਦਾ ਹੈ। ਉਹ ਦੇ ਖਰਾਬ ਹੋ ਗਏ। ਉਧਰ ਹਾਂ। ਉਧਰ ਥੋੜਾ ਜਿਹਾ ਮਾਹੌਲ ਖਰਾਬ ਸਾਡੇ ਬੱਚੇ ਜਾਂਦੇ ਸਕੂਲਾਂ ਨੂੰ ਛੱਡਣ ਜਵਾਨ ਕੁੜੀਆਂ। ਉਧਰ ਸਾਡੇ ਹੋਟਲਾਂ ਦੇ ਗਾੜੀ ਨੰਗਣਾ ਮੁਸ਼ਕਿਲ ਹੋਇਆ ਹੁੰਦਾ ਕੁੜੀਆਂ ਮੁੰਡੇ ਬਹੁਤ ਖਲੋਤੇ ਹੁੰਦੇ। ਵਾਰਾ ਜਿਹੜੇ ਹੁੰਦੇ ਆ। ਅਕਸਰ ਦੇਖਿਆ ਕਿ ਇਹ ਇਲਾਕਾ ਵਾ ਕੀ ਲੱਗਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਹੋਟਲ ਇਸ ਤਰ੍ਹਾਂ ਦੇ ਬਿਲਕੁਲ ਸਾਡੀ ਏਅਰਲਾਈਨ ਚ ਨਹੀਂ ਹੋਣੇ ਚਾਹੀਦੇ ਮਜ਼ਾਰੀ ਕੰਮ ਕਰਾਂਦੇ ਹੋਟਲ ਆ ਗਏ ਬੱਚਿਆਂ ਦੇ ਪ੍ਰਵਾਹ ਬੱਚਿਆਂ ਦੇ ਪ੍ਰਵਾਹ ਚੰਗਾ ਥੋੜੀ ਪਏਗਾ ਦੇਖੋ ਛੋਟੇ ਬੱਚੇ ਆ ਜਵਾਨ ਕੁੜੀਆਂ ਸਕੂਲਾਂ ਚ ਛੱਡਣ ਜਾਂਦੀਆਂ ਬੱਚਿਆਂ ਨੂੰ ਮੰਮੀਆਂ ਜਾਂਦੀਆਂ ਵਾ ਕਦੀ ਕਦੀ ਸਵੇਰੇ ਸਵੇਰੇ ਪੁਲਿਸ ਵੀ ਆਈ ਹੁੰਦੀ ਹੈ ਹਏ ਅੰਮ੍ਰਿਤਸਰ ਦਾ ਸੈਂਟਰ ਆ ਇਹਦੇ ਵਿੱਚ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜਾ ਪ੍ਰਸ਼ਾਸਨ ਵੱਲੋਂ ਨਿਲਾਇਕੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਨਤ ਦੀ ਸਫਾਈ ਹੋਣੀ ਚਾਹੀਦੀ ਸਫਾਈ ਹੋਣੀ ਚਾਹੀਦੀ ਜਿਹੜੇ ਖੋਖੇਟ ਹੈਗੇ ਉਹਨਾਂ ਬਾਰੇ ਕੀ ਤੜਕੀ ਕਰਨਾ ਚਾਹੀਦਾ ਜਿਹੜੇ ਬੱਚੇ ਕੰਮ ਕਰਦੇ ਪਏ ਖੋਖੇਟ ਹਾਂ ਉਹ ਵੀ ਉਹਨਾਂ ਬਦਲੇ ਆਪੇ ਕੰਮ ਤੇ ਬੱਚੇ ਸੀ ਇਹਦੇ ਕਮਾ ਕੇ ਖਾਣੇ ਨਹੀਂ ਸਾਡੇ ਬੱਚੇ ਕੋਈ ਨਹੀਂ ਚਲੋ ਜਿਹੜੇ ਖੋਖੇਟ ਹੈਗੇ ਉਹ ਕੀ ਕਰਨ ਕੀ ਕਰਨ ਤੇ ਚਲੋ ਮੈਨੂੰ ਜਿਆਦਾ ਮੈਂ ਬਾਹਰ ਆਂਦੀ ਨਹੀਂ ਇਸ ਚੀਜ਼ ਦਾ ਮੈਨੂੰ ਪਤਾ ਨਹੀਂ ਬੱਚੇ ਜਾਰੇ ਰੋਟੀ ਕਮਾ ਕੇ ਖਾਣੇ ਜਿਹੜੇ ਬੋਲਦੇ